ਉਹ ਪਾਸੇ ਰਹੋ।
ਓਏ ਪਾਸੇ ਰਹੋ, ਪਾਸੇ ਹੋ ਜਾ।
ਪਤਾ ਲੱਗਿਆ ਨੀ ਤੇਰੀਆਂ ਖੇਡਾਂ ਦਾ ਵਿੱਚ ਹਿਰਦੇ ਦੇ ਧਰਮੀ ਸਤਿਗੁਰੂ ਏ ਰੱਬ ਰਹਿੰਦਾ ਸੀ।
ਇਧਰ ਪੈਰ ਇਧਰ ਪੈਰ ਇਧਰ ਪੈਰ। ਚੱਲ ਚੱਲ ਇਕੱਠੀ ਕਰ ਲੈ ਸਾਰੀ ਗੱਲ, ਦਾ ਦਾ ਕਰ ਲੈ।
ਮੇਰੇ ਰੱਖਦੀ ਮੈਂ ਤੇਰੀਆਂ। ਹੋਣ ਪਿਤਾ ਦੀ ਲਾਜ ਤੇਰੇ ਸੋਹਣਿਆ ਦਰਾਂ ਐ ਮੇਰੇ ਵਿੱਚ ਔਗਣ
ਤੇਰੇ ਰੱਖਦੀ ਮੈਂ ਤੇਰੀਆਂ।
ਕਦੋਂ ਆਓਗੇ
ਗੁਰੂ ਜੀ ਘਰ ਮੇਰੇ, ਰੱਖਦੀ ਮੈਂ ਤੇਰੀਆਂ। ਕਦੋਂ ਆਉਂਗੇ ਗੁਰੂ ਜੀ ਘਰ ਮੇਰੇ, ਰੱਖਦੀ ਤੇਰੀਆਂ।
ਕਦੋਂ ਆਓਗੇ
ਗੁਰੂ ਜੀ ਘਰ ਮੇਰੇ, ਰੱਖਦੀ ਮੈਂ ਤੇਰੀਆਂ।
ਇੱਧਰ ਆ, ਬਸ ਛੱਡਦਾ ਤਾਰ ਮੇਰੇ ਕੋਲ ਨਹੀਂ ਹੁੰਦਾ।
ਓਏ ਰੱਬ ਦੇ ਦੂਰ
ਦੇ ਡੇਰੇ ਰੱਖਦੀ ਮੈਂ ਤੇਰੀਆਂ।
ਕਦੋਂ ਆਓਗੇ
ਗੁਰੂ ਜੀ ਘਰ ਮੇਰੇ, ਰੱਖਦੀ ਮੈਂ ਤੇਰੀਆਂ।
ਕਦੋਂ ਆਓਗੇ
ਗੁਰੂ ਜੀ ਘਰ ਮੇਰੇ, ਰੱਖਦੀ ਤੇਰੀਆਂ।
ਬੇਟਾ ਸਾਈਡ ਤੇ ਜਾ।
ਪਾਸੇ ਜੋੜੇ ਉੱਧਰ ਲੈ। ਕਦੋਂ ਆਓਗੇ ਗੁਰੂ ਜੀ ਘਰ ਮੇਰੇ।
ਅੱਜ ਆ ਜਾ ਇੱਥੇ ਨੇੜੇ, ਅੱਜ ਤੇਰੇ ਗਵਾਂਢ ਹੈ ਯਾਰ, ਸਾਰੇ ਭੇਜ ਦਿੰਦੇ ਅਸੀਂ, ਭੇਜ ਦਿੰਦੇ ਅਸੀਂ।
ਹੁਕਮ ਚਾਲ ਦੇ ਚਲਾਏ ਤੇ ਵਿੱਚ ਸਾਰੀ ਝੰਡੇ ਝੂਲਦੇ ਨਾਰੀ ਵਿੱਚ ਸਾਰੀ ਝੰਡੇ ਝੂਲਦੇ ਨਾਰੀ ਵਿੱਚ ਸਾਰੀ ਝੰਡੇ ਝੂਲਦੇ ਨਾਰੀ। ਭੁੱਲ ਗਈ ਤੇਰਿਆਂ ਗੁਣਾਂ ਨੂੰ ਧਰਮ ਕਿਆ ਬਖਸ਼ ਲਾ ਸਾਰੀ ਮੇਰੇ ਵਿੱਚ ਔਕਾ ਨਾ ਵਤੇ।
ਸਾਰੀ ਦੁਨੀਆ ਝੰਡੇ ਝੂਲਦੇ ਨਬੀ ਵਿੱਚ ਸਾਰੀ ਦੁਨੀਆ ਝੰਡੇ ਝੂਲਦੇ ਨਬੀ ਜੀ ਹੁੰਦੀਆਂ ਜੈ ਜੈਕਾਰਾਂ ਨਬੀ ਸਾਹਿਬ ਹਜ਼ਰਤ ਸ਼ਾਹ ਅਲੀ ਦੀਆਂ, ਜਿੱਥੇ ਜਸ ਹੁੰਦੇ ਆ ਮਾਲਕਾਂ ਦੇ ਵਿੱਚ ਸਾਰੀ ਦੁਨੀਆ ਦੇ ਝੰਡੇ ਝੂਲਦੇ ਸਾਰੀ ਦੁਨੀਆ। ਸੰਗ ਤੇ ਗੁਰਾਂ ਦੀਏ ਦਰਵੇਸ਼ੀ ਪੰਥ ਦਾ, ਦਰਵੇਸ਼ੀ ਪੰਥ ਦਾ ਚੜਾਉਂਦਾ ਝੰਡਾ ਵਿੱਚ ਹਾਏ ਅੱਜ ਚੱਕ ਪੱਕੀ ਦੇ ਜਸ ਹੁੰਦੇ ਆ ਧਰਮੀਆਂ ਦੇ। ਝੰਡੇ ਝੂਲਦੇ ਸੰਗ ਤੇ ਗੁਰਾਂ ਦੀਏ ਤੇਤੀ ਕਰੋੜ ਦੇ ਪਾਈਆਂ ਵਰਖਾ ਫੁੱਲਾਂ ਦੀਆਂ ਜਦੋਂ ਵਿੱਚ ਦੀਨ ਕਰਾਂ ਦੇ ਰੱਬ ਆਏ ਸੀ ਗੁਰੂ ਜੀ ਮੇਰੇ ਸਾਰੀ ਦੁਨੀਆ ਝੰਡੇ ਝੂਲਦੇ ਝੰਡੇ ਝੂਲਦੇ
ਮੂਰੇ ਨਹੀਂ, ਮੂਰੇ ਨਹੀਂ ਵੀਰੇ, ਮੂਰੇ ਨਹੀਂ।
ਨਮਸਕਾਰ ਕਰਕੇ ਸਾਈਡ ਤੇ ਹੋ ਜਾ ਕਰੋ।
ਆਜੋ ਆਜੋ ਆਜੋ, ਪਿੱਛੇ ਹਟੋ।
ਜਿਹੜਾ ਮੱਥਾ ਟੇਕਦਾ ਨਾ ਸਾਈਡ ਤੇ ਹੋ ਗਏ ਨਹੀਂ ਕੋਈ ਪਾਸੇ।
ਅਕਾਲ ਅਕਾਲ ਤਵੈ ਚਲਾਇਓ ਪੰਥ ਸਭ ਸੁਖਨ ਕੋ ਹੁਕਮ ਹੈ, ਮਾਨਿਓ ਸੁਖਨ ਕੋ ਹੁਕਮ ਹੈ। ਮਾਨਿਓ। ਗਿਆਨ ਦਾ ਸਾਗਰ ਪੜਲੋ ਕਰਕੇ ਆਦਰ ਕਰਕੇ ਪੜਲੋ ਕਰਕੇ ਮਨ ਜੋ ਕੋ ਹੰਸ ਸਭ ਸੁਖਨ ਕੋ ਹੁਕਮ ਹੈ, ਮਾਨਿਓ ਸੁਖਨ ਕੋ ਹੁਕਮ ਹੈ। ਮਾਨਿਓ। ਚਰਨਾਂ ਦੀ ਧੂੜੀ ਨਾਮ ਤੇ ਹੋਇਆ ਕਾਬੂ, ਨਾਮ ਤੇ ਹੋਇਆ ਕਾਬੂ।
ਸਤਿਗੁਰ ਨੇ ਆਇਆ ਦੀ ਆਵਤ ਹੋਏ ਹੋਏ ਦੁੱਖਾਂ ਦਾ ਅੰਤ, ਸਭ ਸਿੱਖਨ ਕੋ ਹੁਕਮ ਹੈ, ਸਿੱਖਨ ਕੋ ਹੁਕਮ ਹੈ। ਸਾਹਿਬ ਉੱਤੇ ਜਾਗ ਜਾਣਗੇ ਭਾਗ ਜੋ ਸੁੱਤੇ, ਜਾਗ ਜਾਣਗੇ ਕਰੋ ਕਰੋ ਸਾਹਿਬ ਜਾਗ ਜਾਣਗੇ ਆਦਿ ਸੁੱਤੇ, ਗਏ ਸਾਧੂ ਸੰਤ, ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨੋ ਪ੍ਰਗਟ ਗੁਰਾਂ ਸੰਤੋਖ, ਪ੍ਰਭ ਕੋ ਮਿਲੇ ਰਾਜ ਕਰੇਗਾ ਖਾਲਸਾ, ਰਾਖੀ ਰਹੇ ਨ ਕੋਏ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਤੋਂ ਉਤਰੇ ਪਾਰ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਤੋਂ ਉਤਰੇ ਪਾਰ। ਕਰਦਾ ਕਰ ਕੇਵਲੇ ਗੁਣ ਪਾਰ ਉਤਾਰਨ ਹਾਰ। ਦਰ ਤੇਰੇ ਤੇ ਆਇਆ ਸਵਾਲੀ, ਇੱਕ ਨਾ ਮੁੜ ਜਾਵੇ ਖਾਲੀ। ਦਰ ਤੇਰੇ ਤੇ ਆਇਆ ਸਵਾਲੀ, ਇੱਕ ਨਾ ਮੁੜ ਜਾਵੇ ਖਾਲੀ। ਇੱਛਾ ਕਰਦੇ ਪੂਰੀਆਂ, ਇੱਛਾ ਕਰਦੇ ਪੂਰੀਆਂ, ਪੱਲਾ ਭਰ ਦੇ ਮੇਰਾ।
ਮੰਗਾ ਤੇਰੇ ਦਰ ਤੋਂ ਮੈਂ ਮੰਗਤਾ ਤੇਰਾ, ਖੈਰ ਦਾਤਿਆ ਖੈਰ। ਮੰਗਾ ਤੇਰੇ ਦਰ ਤੋਂ ਮੈਂ ਮੰਗਤਾ ਤੇਰਾ, ਮੈਂ ਤਾਂ ਮੰਗਤਾ ਤੇਰਾ।
ਦੇ ਦਾਨੀਆਂ ਨੇ ਕੀ ਕੀਤਾ? ਅਠਾਰਾਂ ਤੇ ਅਠਾਰਾਂ ਛੱਤੀ ਕੋਹ ਦੀਆਂ ਨਿਆਈਆਂ ਬਣਾਈਆਂ। ਅੱਜ ਸਮਾਂ ਦੂਜੇ ਘਰ ਤੋਂ ਉੱਠ ਕੇ ਆਪਣਾ ਪੁੱਤ ਪਿਓ ਦੀ ਸੇਵਾ ਨਹੀਂ ਕਰ ਸਕਦਾ। ਉਹੋ ਜਿਹੇ ਸੰਤਾਂ ਦੀ ਆਪਾਂ ਚਰਨਾਂ ਦੀ ਧੂੜ ਨਹੀਂ ਬਣ ਸਕਦੇ। ਉੱਥੋਂ ਗੱਲ ਬਣੀ ਤਾਂ ਫਿਰ ਸਾਡੇ ਇੱਥੇ ਮਹਾਂਪੁਰਸ਼ ਉਸ ਨਗਰੀ ਦੇ ਬੈਠੇ ਆ ਬੀਬੀ ਵਾਲੇ, ਜਿਨ੍ਹਾਂ ਦੇ ਜਾ ਕੇ ਸਤਿਗੁਰ ਨੇ ਜਾ ਕੇ ਉੱਥੇ ਬੈਠੇ ਕਿ ਯੂਸਫਾ ਨੇ ਵੀ ਜਾ ਕੇ ਪਾਣੀ ਤੋਲ ਕੇ ਰੱਖ। ਉਹ ਬਾਈ ਜੀ, ਗੱਲਾਂ ਨਾ ਕਰੋ। ਸਾਡੇ ਹੁਣ ਦਿਲ ਵਿੱਚ ਇੱਕ ਹਮਦਰਦੀ ਬੜੀ ਆਉਂਦੀ ਹੈ ਵੀ ਸਾਡੇ ਕੋਲੇ ਉਹ ਜੋਤ ਜਿਉਂਦੀ ਜਾਗਣੀ ਹੁੰਦੀ ਦੀਨਗੜ੍ਹ ਵਾਲੇ ਮਹਾਰਾਜ। ਠੀਕ ਹੈ, ਮੰਨਦੇ ਆ ਜਗਤ ਵਿੱਚ ਉਹ ਜਾਂਦੇ ਨਹੀਂ, ਜਿਹੜੀ ਉਹਨਾਂ ਦੀ ਜੋਤ ਉਹ ਅਮਰ ਸੀ, ਕਰਨ ਯੋਗ ਸੀ। ਬਚ ਗਈ, ਉਹਦਾ ਨੂਰ ਬੈਠਾ ਸਾਡੇ ਕੋਲੇ। ਅਸੀਂ ਉਹੀ ਰੂਪ ਸਮਝ ਕੇ ਅਸੀਂ ਇਹਦੀ ਚਰਨਾਂ ਦੀ ਧੂੜ ਬਣ ਚੁੱਕੇ, ਕਿਉਂ ਜਿੱਥੋਂ ਸਾਨੂੰ ਰੰਗ ਭਾਗ ਲੱਗੇ। ਸਾਡੇ ਵੱਡੇ ਪਾਤਸ਼ਾਹ ਜੀ ਜਦੋਂ ਜਾ ਕੇ ਆਏ ਪੰਡਾਲ ਵਿੱਚ ਬਹਿੰਦੇ ਸੀ, ਉਦੋਂ ਇਹਨਾਂ ਦੇ ਵੱਡਿਆਂ ਦਾ ਨਿਗਾਹ ਹੁੰਦਾ ਸੀ ਵੀ ਕੇਹਰ ਸਿਆਂ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ ਤੂੰ, ਤੇ ਸਾਡੀ ਤੇਰੇ 'ਚ ਨਿਗਾਹ। ਸਾਨੂੰ ਰੰਗ ਭਾਗ ਉਹਨਾਂ ਨੇ ਲਾਇਆ ਦਿੱਤਾ ਕਿ ਆ ਕੇ ਸ਼ੇਰੇ ਵਾਲੇ ਦੇ ਰੰਗ ਭਾਗ ਲੱਗ ਗਏ। ਫੇਰ ਅਸੀਂ ਇਹਨਾਂ ਸੰਤਾਂ ਦਾ ਦੇਣ ਨਹੀਂ ਦੇ ਸਕਦੇ। ਇਹਨਾਂ ਦੇ ਪਰਿਵਾਰ ਨੂੰ ਸਾਡੇ ਤਰਫੋਂ ਨਮਸਕਾਰਾਂ। ਅਸੀਂ ਅਤੀ ਧੰਨਵਾਦੀ ਹਾਂ ਜਿਹੜੇ ਅੱਜ ਤੁਹਾਡੇ ਨਗਰ ਦੇ ਵਿੱਚ ਐਡੀ ਸ਼ਕਤੀ ਹੁੰਦਣ ਹੋਣ ਤੁਹਾਡੇ ਚਰਨ ਪਾਤੇ, ਲਿਖਤ ਬਣ ਗਈ। ਐਸ ਧਰਤੀ ਦੇ ਵੀ ਕੱਖ ਕਾਨੇ ਚੰਗੇ ਕਰਤੇ ਇਹਨਾਂ ਨੇ। ਅਸੀਂ ਅਤੀ ਧੰਨਵਾਦੀ ਇਹਨਾਂ ਮਹਾਂਪੁਰਸ਼ਾਂ ਦੇ, ਅਸੀਂ ਅਤੀ ਧੰਨਵਾਦੀ ਇਸ ਸਤ ਸੰਗ ਦੇ ਕਿ ਆ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ ਤੇ ਇਸ ਪੰਡਾਲ ਦੀ ਆ ਕੇ ਰੌਣਕ ਵਧਾਈ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਹੁਣ ਅੱਗੇ ਹੁਕਮ ਜੋ ਕੀਤਾ ਸਤਿਗੁਰ ਨੇ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ। ਜਿਹਨੂੰ ਵੀ ਕਹਿਤਾ ਉਹੀ ਰੱਬ ਦਾ ਨਾਮ ਜਪੇ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਬਗਸੀਰਾ ਪਾਇਓ ਤੋ ਚਰਨੀ ਲਾਗੇ ਆਂਦੀ ਓ। ਚਰਨੀ ਲੱਗਿਆ ਉਸੇ ਨੇ ਓੜ ਨਿਭਾਉਣੀ ਆਪਣੀ ਧੁਰ ਤਾਈਂ। ਚਰਨੀ ਲਾਗੇ ਆਂਦੀ ਓੜ ਜੀ ਬਗਸੀਰਾ ਬਾਇਓ। ਇਹ ਜਿਹੜੇ ਆਪਣੇ ਵਿੱਚ ਔਗਣ ਹੈ, ਇਹ ਆਪਾਂ ਇਹੀ ਮਾਫ ਕਰਾਉਣੇ ਆ। ਫਿਰ ਉਧਰ ਸ਼ਬਦ ਲੱਗਿਆ ਸੀ, ਲਿਖਤ ਸਰਾਫਾਂ ਦੀ ਰੱਬਾ ਜੁੱਗਾਂ ਸਦੀਆਂ ਦੀ ਮਾਫ ਕਰਾ ਦੇ। ਜਿਹੜੀ ਜੁੱਗਾਂ ਤੋਂ ਲੱਗ ਜਾਂਦੀ ਹੈ ਉਹ ਸਾਹਿਬ ਦੇ ਜਦੋਂ ਆਪਾਂ ਜਸ ਕਰੀਏ, ਉਹ ਜਿਵੇਂ ਆਪਾਂ ਕਹਿੰਦੇ ਨੇ ਚੁਰਾਸੀ ਵਾਲਾ ਗੇੜਾ, ਉਹ ਇਸੇ ਤਰ੍ਹਾਂ ਹੀ ਕੱਟਿਆ ਜਾਂਦਾ। ਜਦੋਂ ਆਪਾਂ ਸਾਹਿਬ ਦੀਆਂ ਸੰਗਤਾਂ ਕਰਾਂਗੇ, ਉਹ ਇਸੇ ਵਾਸਤੇ ਕੱਟਿਆ ਜਾਂਦਾ।